ਸੋ ਇਸ ਵੇਲੇ ਦੀ ਇੱਕ ਬੇਹੱਦ ਮੰਦਭਾਗੀ ਖਬਰ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਪੰਜਾਬੀ ਕਾਮੇਡੀਅਨ ਅਤੇ ਅਦਾਕਾਰ Jaswinder Bhalla ਹੁਣ ਸਾਡੇ ਵਿਚਕਾਰ ਨਹੀਂ ਰਹੇ। ਉਹਨਾਂ ਦਾ ਜਿਹੜਾ ਕਿ ਦੇਹਾਂਤ ਹੋ ਚੁੱਕਿਆ, ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਅਕਾਲ ਚਲਾਣਾ ਹੋਇਆ, ਜਿਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਚੁੱਕੀ ਹੈ। ਸੋ ਦੱਸਿਆ ਜਾ ਰਿਹਾ ਕਿ Jaswinder Bhalla ਪਿਛਲੇ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ ਅਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਸੀ, ਪਰ ਅਚਾਨਕ ਹੀ ਜਿਹੜਾ ਕਿ ਚਾਚਾ ਚਤਰਾ ਹੈ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। Jaswinder Bhalla ਦੇ ਦੇਹਾਂਤ ਦੀ ਜਿਵੇਂ ਹੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਪੂਰੀ ਪੰਜਾਬੀ ਫਿਲਮ ਇੰਡਸਟਰੀ ਸਮੇਤ Jaswinder Bhalla ਨੂੰ ਚਾਹਣ ਵਾਲਿਆਂ ਨੂੰ ਵੱਡਾ ਸਦਮਾ ਲੱਗਦਾ ਹੈ ਅਤੇ ਕਈਆਂ ਨੂੰ ਤਾਂ ਇਹ ਗੱਲ ਜਿਹੜੀ ਕਿ ਹੈਗੀ ਇੱਕ ਭੁਲੇਖੇ ਦੀ ਤਰ੍ਹਾਂ ਲੱਗ ਰਹੀ ਹੈ ਕਿ ਬਿਲਕੁਲ ਜਿਹੜਾ ਕਿ ਇੱਕ ਕਮੇਡੀਅਨ ਜਿਸ ਦੇ ਵੱਲੋਂ ਇੱਕ ਵੱਖਰੀ ਜਿਹੜੀ ਕਿ ਛਾਪ ਛੱਡੀ ਗਈ ਸੀ ਆਪਣੀ ਅਦਾਕਾਰੀ ਦੇ ਨਾਲ, ਆਪਣੇ ਜਿਹੜੇ ਕਿ ਸਰੋਤਿਆਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਗਈ ਸੀ ਕਿ ਉਹ ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਸੋ ਇਸ ਦੀ ਜਿਹੜੀ ਕਿ ਮੰਦਭਾਗੀ ਖਬਰ ਦੀ ਜਾਣਕਾਰੀ ਹੈਗੀ ਹੈ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ ਕਿ Jaswinder Bhalla ਹੁਣ ਸਾਡੇ ਵਿਚਕਾਰ ਨਹੀਂ ਰਹੇ ਅਤੇ ਕੱਲ੍ਹ ਯਾਨੀ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ Jaswinder Bhalla ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਜੋ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੀ ਹੋਈ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Jaswinder Bhalla ਦਾ ਦੇਹਾਂਤ ਹੋ ਗਿਆ ਹੈ। Jaswinder Bhalla ਜੋ ਕਿ ਇੱਕ ਕਮੇਡੀਅਨ ਅਤੇ ਅਦਾਕਾਰ ਵੀ ਸਨ ਅਤੇ ਇੱਕ ਪ੍ਰੋਫੈਸਰ ਦੇ ਵਜੋਂ ਵੀ ਉਹਨਾਂ ਦੇ ਵੱਲੋਂ PAU ਦੇ ਵਿੱਚ ਸੇਵਾਵਾਂ ਨਿਭਾਈਆਂ ਗਈਆਂ। ਸਾਰਿਆਂ ਨੂੰ ਯਾਦ ਹੀ ਹੋਣਾ ਕਿ ਛਣਕਾਟਾ 1988 ਦੇ ਵਿੱਚ ਜਿਹੜਾ ਕਿ ਪ੍ਰੋਗਰਾਮ ਆਇਆ ਸੀਗਾ ਛਣਕਾਟਾ 88, ਇਸ ਦੇ ਨਾਲ ਉਹਨਾਂ ਦੇ ਵੱਲੋਂ ਆਪਣੇ ਕਮੇਡੀਅਨ ਜਿਹੜੀ ਕਿ ਕਲਾਕਾਰੀ ਦੀ ਉਹ ਸ਼ੁਰੂਆਤ ਕੀਤੀ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਦੁੱਲਾ ਭੱਟੀ ਦੇ ਨਾਲ ਆਪਣੀ ਅਦਾਕਾਰੀ ਦਾ ਜਿਹੜਾ ਕਿ ਇੱਕ ਵੱਖਰਾ ਪੁਲਾਂਘ ਪੁੱਟਿਆ ਜਾਂਦਾ ਤੇ ਫਿਰ ਇਹੋ ਜਿਹਾ ਜਿਹੜਾ ਕਿ ਦੌਰ ਸ਼ੁਰੂ ਹੋਇਆ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੋਈ ਹੀ ਅਜਿਹੀ ਫਿਲਮ ਹੋਵੇ ਜਿਸ ਦੇ ਵਿੱਚ Jaswinder Bhalla ਦੇ ਵੱਲੋਂ ਆਪਣਾ ਜਿਹੜਾ ਕਿ ਅਦਾਕਾਰੀ ਦਾ ਲੋਹਾ ਨਾ ਮਨਵਾਇਆ ਗਿਆ ਹੋਵੇ। ਸੋ ਉਹ ਅਦਾਕਾਰ ਤਾਂ ਹੈ ਹੀ ਸੀ, ਪਰ ਨਾਲ ਹੀ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕਿ ਇੱਕ ਵੱਖਰੀ ਤਰ੍ਹਾਂ ਦੀ ਕਾਮੇਡੀ ਕੀਤੀ ਜਾਂਦੀ ਸੀ, ਉਹ ਵੀ ਜਿਹੜਾ ਕੀ ਹੈ ਆਪਣੇ ਦਰਸ਼ਕਾਂ ਦੇ ਜਿਹੜੇ ਕੀ ਹੈ ਮਨੋਰੰਜਨ ਦੇ ਵਿੱਚ ਉਹਨਾਂ ਦੇ ਵੱਲੋਂ ਕਾਫੀ ਮਕਬੂਲ ਰਹੀ ਹੈਗੀ ਹੈ Jaswinder Bhalla ਦੀ ਕਾਮੇਡੀ। ਸੋ ਦੱਸ ਦਿੰਦੇ ਹਾਂ ਕਿ 4 ਮਈ 1960 ਨੂੰ ਦੁਰਾਹਾ ਦੇ ਵਿੱਚ ਜਿਹੜਾ ਕਿ Jaswinder Bhalla ਦਾ ਜਨਮ ਹੋਇਆ ਸੀ ਅਤੇ ਉਹ ਇੱਕ ਪ੍ਰੋਫੈਸਰ ਵੀ ਰਹੇ ਸਨ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਵੱਲੋਂ ਅਧਿਆਪਕ ਦੇ ਵਜੋਂ ਜਿਹੜੇ ਕਿ ਸੇਵਾਵਾਂ ਨਿਭਾਈਆਂ ਗਈਆਂ ਅਤੇ ਖਾਸ ਗੱਲ ਇਹ ਰਹੀ ਹੈ ਕਿ ਉਹਨਾਂ ਦਾ ਜਿਹੜਾ ਕਿ ਇੱਕ ਕਹਿ ਸਕਦੇ ਹਾਂ ਕਿ ਹਾਸਰਸ ਸੁਭਾਅ ਸੀ ਕਿ ਜੋ ਉਹਨਾਂ ਨੂੰ ਹਰ ਕੋਈ ਜਿਹੜਾ ਕਿ ਇੰਨਾ ਪਸੰਦ ਕਰਦਾ ਸੀ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਕਿ ਚਾਹਣ ਵਾਲੇ ਹੈਗੇ ਨੇ, ਉਹ ਵੀ Jaswinder Bhalla ਦੀ ਅਦਾਕਾਰੀ ਅਤੇ ਕਾਮੇਡੀ ਦੀ ਤਾਰੀਫ ਕਰਦੇ ਨਹੀਂ ਥੱਕਦੇ। ਸੋ ਵੱਖ-ਵੱਖ ਜਿਹੜੀ ਕਿ ਪੰਜਾਬੀ ਫਿਲਮਾਂ ਦੇ ਵਿੱਚ Jaswinder Bhalla ਦੇ ਵੱਲੋਂ ਕੰਮ ਵੀ ਕੀਤਾ ਗਿਆ ਤੇ ਨਾਲ ਹੀ ਜਿਸ ਤਰ੍ਹਾਂ ਦੇ ਨਾਲ ਹੁਣ ਇਹ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਵੇਰੇ ਸਵੇਰੇ ਸਾਹਮਣੇ ਆਈ ਹੈ ਕਿ Jaswinder Bhalla ਦਾ ਜਿਹੜਾ ਕੀ ਹੈ ਅਕਾਲ ਚਲਾਣਾ ਹੋ ਗਿਆ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸੋ ਦੱਸਿਆ ਜਾ ਰਿਹਾ ਕਿ ਡਾਇਬੀਟੀਜ਼ ਦੀ ਉਹਨਾਂ ਨੂੰ ਪ੍ਰੋਬਲਮ ਸੀ ਅਤੇ ਬੀਪੀ ਦੀ ਵਜ੍ਹਾ ਕਰਕੇ ਕਾਫੀ ਜ਼ਿਆਦਾ ਹੈਲਥ ਜਿਹੜੇ ਕਿ ਇਸ਼ੂਜ਼ ਆ ਗਏ ਸਨ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਸੀ। ਹਾਲਾਂਕਿ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ Jaswinder Bhalla ਨੂੰ ਪਹਿਲਾਂ ਐਜ਼ ਉਹ ਜਿਹੜਾ ਕਿ ਇੱਕ ਹੀਰੋ ਅਤੇ ਇੱਕ ਐਜ਼ ਇੱਕ ਵਧੀਆ ਪਰਸਨੈਲਿਟੀ ਦੇਖਦੇ ਹੁੰਦੇ ਸਨ ਤੇ ਉਹਨਾਂ ਦਾ ਵੀ ਸੁਪਨਾ ਸੀ ਕਿ ਕਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇ। ਸੋ ਜਿਸ ਤਰ੍ਹਾਂ ਨਾਲ ਗੁਰਪ੍ਰੀਤ ਘੁੱਗੀ ਦੇ ਵੱਲੋਂ ਆਪਣੇ ਅਨੁਭਵ ਨੂੰ ਸਾਂਝਾ ਕੀਤਾ ਗਿਆ ਤੇ ਉਹਨਾਂ ਨੇ ਇਹ ਵੀ